ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਟਿੱਕਾ ਭਾਈ ਦੂਜ ਦੀਆਂ ਬਹੁਤ-ਬਹੁਤ ਵਧਾਈਆਂ, ਮੁਬਾਰਕਾਂ ਹੋਣ ਜੀ। ਅੱਜ ਹੈਗੀ ਟਿੱਕਾ ਭਾਈ ਦੂਜ। ਜਿਵੇਂ ਆਪਣੇ ਹਨਾ ਬਾਬਾ ਸੰਧੂ, ਕਾਲਾ ਮਹਿਰ ਸੰਧੂ ਜੀ ਦੇ ਮੱਥਾ ਟੇਕਣਾ ਹੈ ਹਨਾ, ਤੇ ਮਿੱਟੀ ਨਿਕਲਦੀ ਹੈ ਸਾਡੇ ਸਾਰੇ ਸੰਧੂਆਂ ਦੀ, ਤੇ ਆਪਾਂ ਮਿੱਟੀ ਕੱਢਣ ਚੱਲੇ ਆ। ਜੋ ਜੋ ਮੈਂ ਸਮਾਨ ਲੈਤਾ, ਦੇਖੋ ਮੈਂ ਆਪਦਾ ਸਾਰਾ ਸਮਾਨ ਪਰਾਤ ਦੇ ਵਿੱਚ ਰੱਖ ਲਿਆ। ਇਹ ਆਪਣੀ ਸਵਾ ਤਿੰਨ ਕਿਲੋ ਗੁੜ ਦੀ ਭੇਲੀ ਹੈਗੀ ਹੈ। ਇਹ ਭੇਲੀ ਮੰਗਾ ਕੇ ਮੈਂ ਇਸ ਤਰ੍ਹਾਂ ਹੀ ਰੱਖ ਲਈ, ਅੰਦਰ ਮੱਥਾ ਟੇਕ ਦਾਂਗੇ। ਤੇ ਇਹ ਲੈਤੇ ਨੇ ਆਪਾਂ ਨੇ ਚੌਲ, ਇਹ ਦੇਸੀ ਘਿਓ ਦੀ ਜੋਤ ਉੱਥੇ ਲਾਵਾਂਗੇ। ਇਹ ਬਾਬਾ ਜੀ ਦੇ ਜਿਵੇਂ ਅਸੀਂ ਦੀਵਾਲੀ ਨੂੰ ਹਨਾ ਖੋਆ ਲੱਡੂ ਵਟਾਏ ਸੀਗੇ, ਪਹਿਲਾਂ ਕੱਢਦੇ ਹੁੰਨੇ ਆ। ਇਹ ਆਪਾਂ ਨੇ ਲੈਤੇ ਨੇ ਜੀ ਮਿੱਠੇ ਪ੍ਰਸ਼ਾਦੇ, ਸੱਤ ਆਪਣੇ ਮਿੱਠੇ ਪ੍ਰਸਾਦੇ ਨੇਗੇ। ਤੇ ਇਹ ਮੈਂ ਰੁਮਾਲ ਲੈ ਲਿਆ ਹਨਾ ਤੇ ਮਿੱਟੀ ਕੱਢਣ ਵਾਸਤੇ। ਇਹ ਆਪਾਂ ਨੇ ਲੈਤਾ ਦਹੀਂ। ਤੇ ਆਪਣੇ ਜਿੰਨਾ ਵੀ ਆਪਣਾ ਪਿੰਡ 'ਚ ਸੰਧੂ ਗੋਤ ਨੇ ਹਨਾ, ਜਿੱਥੇ ਵੀ ਸਾਰੇ ਪਿੰਡਾਂ 'ਚ ਸੰਧੂ ਗੋਤ ਨੇ, ਸਾਰਿਆਂ ਦੇ ਬਾਬਾ ਕਾਲਾ ਮਹਿਰ ਜੀ ਦੀ ਮਿੱਟੀ ਨਿਕਲਦੀ ਹੈ ਹਨਾ। ਵੈਸੇ ਹਰ ਇੱਕ ਦੂਜ ਨੂੰ ਮੱਥਾ ਵੀ ਟੇਕਦਾ ਹੈ ਹਨਾ, ਜਦੋਂ ਕੋਈ ਮੱਝ ਵਗੈਰਾ ਸੂੰਦੀ ਹੈ ਤਾਂ ਸਾਡੀ ਦੂਜ ਨੂੰ ਇਹ ਸੁੱਚ ਖੁੱਲਦੀ ਹੈ। ਸਾਲ ਬਾਅਦ ਆਪਣੇ ਬਹੁਤ ਭਾਰੀ ਇਕੱਠ ਹੁੰਦਾ ਹੈ ਹਨਾ, ਮਿੱਟੀ ਨਿਕਲਦੀ ਹੈ। ਬਹੁਤ ਵਧੀਆ ਜਿਹੜਾ ਹੈਗਾ ਮੇਲੇ ਦੇ ਹਿਸਾਬ ਵਾਂਗੂ ਹਨਾ, ਮੇਲੇ ਵਾਂਗੂ ਇਕੱਠ ਹੁੰਦਾ ਆ। ਸਾਰੇ ਜਿਹੜੇ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਨੇ, ਜਿਹੜੇ ਪਿੰਡ ਦੇ ਵੀ ਪਰਾਂ ਉਰਾਂ ਰਹਿੰਦੇ ਨੇ, ਸਾਰੇ ਮਿੱਟੀ ਕੱਢਣ ਪਹੁੰਚਦੇ ਨੇ। ਅੱਜ ਉੱਥੇ ਬਹੁਤ ਜ਼ਿਆਦਾ ਇਕੱਠ ਹੋਊਗਾ। ਹੁਣ ਨੌ ਕੁ ਵਜੇ ਦਾ ਟਾਈਮ ਹੈ, ਹੁਣ ਅਸੀਂ ਚੱਲੇ ਆ ਮੱਥਾ ਟੇਕਣ। ਉੱਥੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਹਨਾ ਕਿਵੇਂ ਮਿੱਟੀ ਕੱਢਣੀ ਆਪਾਂ ਨੇ, ਕਿਵੇਂ ਮੱਥਾ ਟੇਕਣਾ। ਤੇ ਬਾਕੀ ਚਲੋ ਜੀ, ਆਪਾਂ ਭੇਲੀ ਚੜਾਉਣੀ ਹੈਗੀ ਆਪਣੇ ਜਿਹੜੀ ਹੈਗੀ ਦੁਕਾਨ ਲੈਤੀ ਹੈ ਧੂਰੀ ਹਨਾ, ਜਿੱਥੇ ਆਪਾਂ ਨੇ ਬੁਟੀਕ ਤੇ ਸਲੂਨ ਕੀਤਾ, ਆਪਾਂ ਨੇ ਉਹਦੀ ਭੇਲੀ ਚਾੜਨੀ ਹੈ ਬਾਬਾ ਜੀ ਦੇ, ਕਿਉਂਕਿ ਖੁਸ਼ੀ ਖੁਸ਼ੀ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ, ਉਹਦੀ ਖੁਸ਼ੀ ਦੇ ਵਿੱਚ ਭੇਲੀ ਜ਼ਰੂਰ ਚੜਾਉਣੇ ਆ ਅਸੀਂ। ਜਿਵੇਂ ਅੱਜ ਨਵੇਂ ਵਿਆਹੇ ਜੋੜਿਆਂ ਦੀ ਭੇਲੀ ਚੜੂਗੀ, ਜਿਨ੍ਹਾਂ ਦੇ ਮੁੰਡੇ ਹੋਏ ਆ ਹਨਾ, ਉਹਨਾਂ ਦੀਆਂ ਭੇਲੀਆਂ ਚੜਨਗੀਆਂ। ਖੁਸ਼ੀ ਲਫ਼ਤ ਵੀ ਭੇਲੀਆਂ ਬਹੁਤ ਜ਼ਿਆਦਾ ਚੜ੍ਹਦੀਆਂ ਨੇ। ਹੁਣ ਆਪਾਂ ਚੱਲੇ ਹਾਂ ਜੀ।